ਉਹ ਰੀਤ ਪੁੱਤ, ਉਹ ਰੀਤ ਕਿੱਧਰ ਗਈ?
ਚੰਨੀ ਜੀ, ਕੀ ਦੇਖ ਰਹੇ ਹੋ?
ਉਹ ਭਾਈ, ਇਹਦੇ ਨਿੰਬੂ ਪਏ ਸੀ ਦੋ।
ਨਿੰਬੂ?
ਹੋਰ ਕੌਣ ਲੈ ਗਿਆ ਕੱਟ ਕੇ ਇਹਦੇ ਚੋਂ?
ਕੀ ਹੋ ਗਿਆ ਤੁਹਾਨੂੰ? ਨਿੰਬੂ ਕਾਹਦੇ ਵਾਸਤੇ ਪੀਣਾ ਤੁਸੀਂ?
ਉਹ ਤੇਜ਼ਾਬ ਜਿਹਾ ਬਣਿਆ ਪਿਆ ਭਾਈ, ਉਹ ਨਿੰਬੂ ਪਾਣੀ ਪੀ ਲੈਂਦੇ ਆ, ਮੈਂ ਕਿਹਾ ਸੱਟ ਜਾ ਜੂ, ਨਾਲ ਬਲੱਡ ਜਾ ਘਟਿਆ ਜਿਹਾ ਪਿਆ।
ਅੱਛਾ।
ਹਾਂ।
ਚੰਨੀ ਜੀ, ਐਂ ਕਰੋ, ਤੁਸੀਂ ਨਾ ਦੋ ਕੈਪਸੂਲ ਲੈ ਲਓ।
ਉਹ ਭਾਈ, ਜਿਹੜੇ ਤੂੰ ਕੈਪਸੂਲ ਖਵਾਉਣ ਨੂੰ ਫਿਰਦੀ ਆ ਨਾ, ਮੈਨੂੰ ਅਲਰਜੀ ਉਹਨਾਂ ਤੋਂ।
ਅਲਰਜੀ ਆ?
ਉਹ ਭਾਈ, ਮੈਂ ਕੈਪਸੂਲ ਖਾਂਦਾ ਨਹੀਂ, ਮੈਂ ਦਵਾਈਆਂ ਮੈਡੀਕਲ ਤੋਂ ਪਰਹੇਜ਼ ਆ ਬਿਮਾਰੀ, ਤਾਂ ਹੀ ਤੇ ਮੈਂ ਦੇਸੀਆਂ ਦਵਾਈਆਂ ਵਰਤਦਾ ਹੁੰਦਾ।
ਅੱਛਾ, ਫਿਰ ਅਹ, ਫਿਰ ਜਲ ਜੀਰਾ ਪੀ ਲਓ ਤੁਸੀਂ।
ਹੈ ਅੰਗਰੇਜ਼ੀ ਉਹ ਜਲ ਜੀਰਾ ਉਹ ਭਾਈ ਕਾਲਜਾ ਮੱਚਣ ਲੱਗ ਜਾਂਦਾ ਉਹਦੇ ਨਾਲ।
ਚੰਨੀ ਜੀ, ਆ ਤੁਸੀਂ ਅ, ਅਮ, ਇੱਕ ਉਹ ਕੀ ਕਹਿੰਦੇ ਹੁੰਦੇ, ਇੱਧਰ ਚੱਕ ਕੇ ਮੇਰੇ ਕੰਨੇ ਮਾੜਾ ਜਿਹਾ।
ਉਹ ਭਾਈ, ਇੱਕ ਇੱਧਰ ਮਰੀ ਜਾਂਦੀ ਆ।
ਹਾਏ, ਹੁਣ ਤਾਂ ਤੁਸੀਂ ਹੋਰ ਵੀ ਜਵਾਨ ਲੱਗਣ ਲੱਗ ਗਏ ਜੀ।
ਉਹ ਭਾਈ, ਜਿਹੜੀਆਂ ਤੂੰ ਖੱਡਾਂ ਉਜੜੀਆਂ ਖੱਡਾਂ 'ਚ ਕਿਉਂ ਹੱਥ ਮਾਰੀ ਜਾਂਦੀ ਐ? ਪਰ ਉਜੜੀ ਖੱਡਾਂ 'ਚ ਕੋਈ ਹੱਥ ਮਾਰਿਆ ਤਾਂ ਕੁਛ ਨਿੱਕ ਲੜ ਵੀ ਜਾਂਦਾ। ਇਹ ਤੇ ਉਹ ਖੱਡ ਆ ਜੀ, ਕੁਛ ਵੀ ਨਹੀਂ ਮਿਲਦਾ ਹੈ ਭਾਈ।
ਕੁਛ ਵੀ ਨਹੀਂ ਮਿਲਦਾ? ਕਿਉਂ ਜੀ, ਕਾਹਤੋਂ ਨਹੀਂ ਮਿਲਦਾ?
ਉਹ ਭਾਈ, ਉਹ ਤੂੰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ ਭਾਈ।
ਤੁਸੀਂ ਤਾਂ ਬਹੁਤ ਜਵਾਨ ਹੋ ਜੀ ਸੱਚੀ ਅੱਜ।
ਦੇਖ, ਇੱਥੇ ਮੈਂ ਆਪਦੀ ਧੀ ਦੇ ਘਰ ਆਇਆ, ਰੀਤ ਦੇ ਪੁੱਤ ਦੇ, ਠੀਕ ਆ? ਮਾਮਾ ਲੱਗਦਾ ਮੈਂ, ਇਹੋ ਜਿਹਾ ਕੁਛ ਕਰਦਾ ਚੰਗਾ ਨਹੀਂ ਲੱਗਦਾ ਭਾਈ, ਹੈਂ? ਸਮਝਿਆ ਕਰ ਤੂੰ ਆ ਤੂੰ ਆ।
ਚੰਨੀ ਜੀ, ਦੇਖਿਓ, ਪਲੀਜ਼ ਮੇਰੀ ਗੱਲ ਸੁਣ, ਦੇਖਿਓ ਕੋਈ ਨਹੀਂ ਹੈਗਾ ਹੁਣ, ਰੀਤ ਤਾਂ ਹੈ ਨਹੀਂ ਗੀ, ਦੇਖੀ ਤੁਸੀਂ।
ਉਹ ਭਾਈ, ਜੇ ਹੈ ਨਹੀਂ ਨਾ, ਉਹਨਾਂ ਦਾ ਫਾਇਦਾ ਨਹੀਂ ਉਠਾਉਣਾ ਹੈ। ਉਹਦਾ ਭਰਾ ਕੀ ਕਹੂਗਾ, ਉਹਦੀ ਭਰਜਾਈ ਕੀ ਕਹੂਗੀ ਵੀ ਇਹੋ ਜਿਹਾ ਨਿਕਲਿਆ ਦਾ ਮਾਮਾ, ਅਹ ਕੰਜਰ ਨਿਕਲਿਆ, ਬੜਾ ਕੁਛ ਕਹੂਗਾ ਬਈ।
ਓਹੋ ਚੰਨੀ ਜੀ, ਆਹ ਲਵ ਜੂ ਤਾਂ ਕਿਸੇ ਨਾਲ ਵੀ ਹੋ ਸਕਦਾ, ਦੇਖੀ ਮੈਨੂੰ ਤੁਹਾਡੇ ਨਾਲ।
ਉਹ ਭਾਈ, ਇਹੋ ਜਿਹਾ ਕੁਛ ਇਹ ਨਾ ਕਹਿ ਕਰ, ਇਹ ਲੱਭ ਲੱਭਣੀਆਂ ਚੀਜ਼ਾਂ ਇੱਥੇ ਲੱਭ ਲਿਆ ਕਰ ਕੁਛ ਲੱਭਣਾ ਤੇ ਇੱਥੇ ਇੱਥੇ ਮੈਂ ਨਿੰਬੂ ਲੱਭਣ ਆਇਆ ਭਾਈ, ਆ ਨਿੰਬੂ ਲ-
ਨਿੰਬੂ ਦਾ ਅ, ਚੰਨੀ ਜੀ, ਨਵੀਂ ਨਿੰਬੂ ਤਾਂ ਹੈ ਨਹੀਂ, ਮੈਂ ਤੁਹਾਡੇ ਵਾਸਤੇ ਆ ਬਣਾਦਾ, ਦੇਖਿਓ ਇੱਧਰ।
ਉਹ ਨਾ ਭਾਈ, ਇਹ ਮੈਂ ਨਹੀਂ ਖਾਂਦਾ ਸੁੰਡ ਜੇ।
ਸੁੰਡ ਜੇ ਨਹੀਂ ਹੁੰਦੇ, ਨਿਊਡਲ ਹੁੰਦੇ ਨੇ।
ਹੋਰ ਭਾਈ, ਗੰਡੋਏ ਹੁੰਦੇ ਆ ਜਿਹੜੇ ਵੱਡੇ ਇਹ।
ਬਹੁਤ ਘੈਂਟ ਬਣਦੇ ਆ ਸਵਾਦ।
ਉਹ ਨਾ ਭਾਈ, ਮੈਂ ਵੀਡੀਓ ਦੇਖੀ ਸੀ, ਇਹਦਾ ਜੋ ਸੁੰਡ ਹੁੰਦੇ ਆ ਕਿ ਜੀ ਹੁੰਦੇ ਛੋਟੇ ਛੋਟੇ, ਉਹ ਮਾਈਕਰੋਸਕੋਪ ਚ ਕਿਹੜੇ ਦੇਖਦੇ ਨਹੀਂ ਹੁੰਦੇ, ਜਿਹ ਚ ਉਹ ਖੂਨ ਟੈਸਟ ਕਰਦੇ ਹੁੰਦੇ ਆ, ਉਹ ਚ ਦੇਖਿਆ, ਇਹ ਚ ਸੁੰਡ ਹੁੰਦੇ ਆ।
ਓਹੋ, ਤੁਸੀਂ ਕਦੇ
ਭਾਈ, ਨਾ ਨਾ ਬਿਮਾਰੀ ਦਾ ਘਰ ਹੁੰਦਾ, ਮੈਦਾ ਹੁੰਦਾ। ਦੇਖ, ਮੈਦਾ ਹੁੰਦਾ, ਮੈਦਾ ਅੰਦਰ ਜਾ ਕੇ ਜੰਮ ਜਾਂਦਾ, ਜੰਮ ਜਾਂਦਾ ਤਾਂ ਬਿਮਾਰੀਆਂ ਖੜੀ ਕਰਦਾ, ਬਿਮਾਰੀਆਂ ਖੜੇ ਕਰਦਾ, ਡਾਕਟਰ ਕੋਲ ਜਾਣਾ ਪੈਂਦਾ। ਡਾਕਟਰ ਕੋਲ ਜਾਵਾਂਗੇ, ਪੈਸੇ ਖਰਚ ਹੋਣਗੇ, ਪੈਸੇ ਖਰਚ ਬੰਦਾ ਨੰਗ ਹੋਊਗਾ, ਨੰਗ ਹੋਊਗਾ, ਟੈਨਸ਼ਨ ਪਊਗੀ। ਤਾਂ ਕਰਕੇ ਭਾਈ ਇਹ ਬਿਮਾ- ਬਿਮਾਰੀ ਬੰਦ ਕਰਦੇ ਆ, ਖਾਵੇ ਨਾ ਤੂੰ।
ਚਾਬੀ ਕਿੱਥੋਂ ਬੰਦ ਹੁੰਦੀ ਹੈ ਚੰਨੀ ਜੀ?
ਗੱਲ ਸੁਣ ਲੈ ਭਾਈ, ਤੂੰ ਕੀ ਬਣਾਉਣੀ ਕੁਛ ਖਾਣ ਖੂਣ ਨੂੰ?
ਮੈਂ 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 ਓਹੋ, ਮੈਂ ਤਾਂ ਚਾਵਲ ਬਣਾਈ ਜਾਂਦੀ ਸੀ, ਤੁਹਾਡੇ ਲਈ ਨਿਊਡਲ ਬਣਾ ਦਿੰਨੀ ਆ।
ਨਹੀਂ ਨਹੀਂ, ਮੈਂ ਨਾ ਚੌਲ ਖਾਵਾਂ ਨਾ ਨਿਊਡਲ ਖਾਵਾਂ, ਚਲ ਮੈਂ ਤਾਂ ਭੁੱਖਾ ਹੀ ਸਾਰ ਲੂੰ ਭਾਈ।
ਬਣਾਵਾਂ? ਹਾਏ ਚੰਨੀ ਜੀ, ਮੈਂ ਕਿਵੇਂ ਬਰਦਾਸ਼ਤ ਕਰੂੰ ਤੁਹਾਡੀ ਭੁੱਖ?
ਇਹ ਭਾਈ, ਤੇਰੀ ਭੁੱਖ ਦਾ ਕੋਈ ਹੱਲ ਨਹੀਂ ਭਾਈ। ਹਾਂ, ਮੈਂ ਤਾਂ ਕਹਿਣਾ ਰੀਤ ਨੂੰ ਇਹਨੂੰ ਕਹਿ ਭੇਜ।
ਚੰਨੀ ਜੀ,
ਹਾਂ ਭਾਈ।
ਆ ਭੁੱਖ ਭੁੱਖ ਕੀ ਕਹੀ ਜਾਂਦੇ ਸੀ ਤੁਸੀਂ?
ਉਹ ਤਾਂ ਮੈਂ ਮੈਨੂੰ ਭੁੱਖ ਨਹੀਂ ਲੱਗੀ ਤਾਂ ਕਰਕੇ ਮੈਂ ਖਾਣਾ ਨਹੀਂ ਕੁਛ।
ਚੰਨੀ ਜੀ, ਜਦੋਂ ਤੁਸੀਂ ਮੇਰੇ ਕੋਲੇ ਆ ਜਾਂਦੇ ਹੋ ਨਾ, ਸੱਚੀ ਮੈਨੂੰ ਬਾਲਾ ਚੰਗਾ ਲੱਗਦਾ, ਪਰ ਤੁਸੀਂ ਕਿਉਂ ਦੂਰ ਦੂਰ ਚਲੇ ਜਾਂਦੇ ਹੋ?
ਉਹ ਭਾਈ ਹੱਥ ਜੋੜੇ, ਜਾਂ ਤੂੰ ਵਗ ਜਾ ਜਾਂ ਮੈਂ ਵਗ ਜਾਣਾ। ਉਹ ਦਿਮਾਗ ਖਾ ਮਾਰਿਆ ਨੇ।
ਇੱਥੇ ਹੀ ਰਹੂੰਗੀ, ਇੱਥੇ ਹੀ ਰਹੂੰਗੀ ਚੰਨੀ ਜੀ। ਇੱਕ ਦਿਨ ਤਾਂ ਤੇਰੀ ਚੰਨੋ ਮੈਂ ਬਣੀ ਜਾਣਾ, ਤੂੰ ਦੇਖਦਾ ਚੱਲ ਬੈਂਗਣੀ ਦੇ ਰੰਗ ਕੀ ਉਗੜਦੇ ਨੇ। ਲੈ ਹੁਣ ਤੈਨੂੰ ਮੈਂ ਇਹੋ ਜਿਹਾ ਕੁਝ ਬਣਾ ਕੇ ਦੇਵਾਂਗੀ, ਉਂਗਲੀਆਂ ਚੱਟਦਾ ਹੀ ਰਹਿ ਜਾਏਗਾ।
ਮਾਮੇ ਨੂੰ ਨਡਾ ਉਹ ਕੀ ਮਾਮਾ ਕੀ ਰਸੋਈ 'ਚ ਹੀ ਬਹਿ ਗਿਆ ਜਾ ਕੇ ਹੈ? ਥੇ ਨਹੀਂ ਨਿੰਬੂ ਤੈਨੂੰ?
ਉਹ ਪੁੱਤ ਨਿੰਬੂ ਤੇ ਮਿਲ ਗਏ ਸੀ, ਪਰ ਰਸ ਮੋੜ ਜਾ ਹੋਏ ਪਏ ਆ ਉਹ।
ਹਾਂ, ਰਸ ਮੋੜ?
ਹੋਰ
ਪਰਸੋਂ ਤਾਂ ਜੇ ਮੈਂ ਨਿੰਬੂ ਲੈ ਕੇ ਆਇਆਗਾ, ਇਹ ਤੋਂ ਪਹਿਲਾਂ ਰਸ ਮੋੜ ਵੀ ਹੋ ਗਏ।
ਉਹ ਪੁੱਤ ਮੈਨੂੰ ਤਾਂ ਲੱਗਦਾ ਤੇਰੀ ਮਾਮੀ, ਉਹ ਮਾਮੀ ਕੀ ਨਾ ਜਾਂ ਤੇਰੀ ਸਹੇਲੀ ਜੀ ਆਈ ਆ, ਉਹ ਸੱਚ ਤੇਰੀ ਨਹੀਂ, ਤੇਰੀ ਰੀਤ ਦੀ ਰੀਤ ਦੀ ਸਹੇਲੀ ਜੀ ਆਈ ਆ, ਉਹ ਨਾ ਪੀ ਗਈ ਹੋਵੇ ਜਾਂ ਤੇਰਾ ਭਰਾ ਭਰੂ ਉਹਨਾਂ ਨਾ ਪੀ ਲਈ ਹੋਵੇ ਸਕੰਜਵੀਂ, ਕਿਉਂ ਗਰਮੀ ਜ਼ਿਆਦੇ ਆ।
ਹੂੰ, ਉਹ ਹਾਂ ਨਾ, ਹਾਂ ਇਹ ਗੱਲ ਵੀ ਹੋ ਸਕਦੀ ਆ।
ਹਾਂ
ਲੱਗਦਾ ਸਣੀ ਵੀਰਾ ਖੇਤ ਨਾ ਬਣਾ ਕੇ ਲੈ ਗਿਆ ਹੋਵੇ, ਝੋਨਾ ਝਾਨਾ ਲਾਉਂਦਾ ਨਾ, ਗਰਮੀ ਵਾਲੀ ਹੈਗੀ ਹੁਣ।
ਹਾਂ ਹੱਥ ਗਰਮੀ 'ਚ ਪੀਂਦੇ ਸ- ਉਹ ਚਾਹ ਤੇ ਪੀਂਦੇ ਨਹੀਂ, ਉਹ ਆਈ ਕਹਿੰਦੇ ਨਿੰਬੂ ਪਾਣੀ ਲਿਆ ਬਈ।
ਹਾਂ, ਨਿੰਬੂ ਪਾਣੀ ਸਹੀ ਗੱਲ ਆ।
ਉਹ ਪਾ ਗੁੰਮ ਲੱਗਿਆ ਪੈਣਾ, ਮੀਂਹ ਨਹੀਂ ਪਿਆ ਰਿਹਾ ਰੱਬ।
ਹੋਰ
ਉਹ ਮੈਂ ਤਾਂ ਆਪ ਪੁੱਤ ਇੱਥੇ ਫਿਰਦਾ, ਉਹ ਝੋਨੇ ਦਾ ਪਤਾ ਨਹੀਂ ਕੀ ਹਾਲ ਹੋਇਆ ਹੋਊਗਾ।
ਉਹ ਚੱਲ ਕੋਈ ਨਾ ਮਾਮਾ, ਇੱਧਰੋਂ ਮਾੜਾ ਜਿਹਾ ਰੈਲ ਹੋਣ ਦੇ, ਮੈਂ ਆਪਾਂ ਬਾਅਦ ਚੱਲਾਂਗੇ। ਕਿੰਨੇ ਕਿੱਲੇ ਹੈਗੇ ਉਧਰ?
ਉਹ ਐਂ ਤੇ ਹੈਗਾ ਬੰਦਾ ਛੱਡਿਆ ਹੋਇਆ ਉਹਨੂੰ, ਤਾਂ ਕਰਤਾ ਤਿੰਨ ਮਹੀਨਾ ਠੇਕਾ ਕਰ ਲਿਆ ਉਹਦੇ ਨਾਲ ਮੈਂ।
ਬਸ ਠੀਕ ਆ ਫਿਰ, ਆਪੇ ਸਾਂਭ ਲੂਗਾ ਅਗਲਾ, ਲਾਲਚ ਨੂੰ ਤਾਂ ਸਾਂਭ ਹੀ ਲੂ, ਜੇ ਨਾ ਵਾਲਾ ਹੁਣ ਸਾਂਭੂਗਾ।
ਹੋਰ ਹਾਂ ਉਹਨੂੰ ਆਪਾਂ ਉਹ ਕਰਤਾ ਪੰਤਾਲੀ ਹਜ਼ਾਰ ਤੇ ਰੱਖ ਲਿਆ।
ਅੱਛਾ
ਹੋਰ ਕੀ ਕਰੀਏ।
ਠੀਕ ਆ ਫਿਰ ਤਾਂ ਚੱਲ ਚੰਗਾ ਲੈ ਜਾਊਗਾ।
ਹਾਂ ਪਰ ਦਿਨ ਰਾਤ ਰੱਖੂ ਨਾ, ਹੈ ਵੀ ਬਾਬਾ ਨਾ ਬਾਣ ਵੀ ਥੋੜਾ ਮੋਟਾ ਥੋੜੀ ਆ। ਪਰ ਇੱਕ ਐਂ ਕਹਾਂ ਇੱਕ ਕਿੱਲੇ ਦੀ ਕਮਾਈ ਉਹਨੂੰ ਦੇਤੀ, ਚੱਲ ਹੋਰ ਕੀ ਆ।
ਹੂੰ ਯਾਰ ਮਾਮਾ ਉਹਦਾ ਹੱਲ ਕੀ ਕਰੀਏ ਯਾਰ ਮੇਰੀ ਭਰਜਾਈ ਦਾ?
ਕੀ ਹੋਊਗਾ ਉਹ ਪੁੱਤ ਉਹਦਾ ਚੱਲਦਾ ਹੀ ਰਹਿੰਦਾ ਯਾਰ, ਉਹਨਾਂ ਦੀ ਟੈਨਸ਼ਨ ਲੈ।
ਉਹ ਯਾਰ ਮਾਮਾ ਐ ਚੱਲਣ ਦੀ ਗੱਲ ਨਹੀਂ ਹੈਗੀ, ਤੂੰ ਇੱਕ ਮਿੰਟ ਲਈ ਆਪ ਸੋਚ। ਹੁਣ ਤੂੰ ਦੇਖ ਲੈ, ਉਹਨੂੰ ਸੰਗ ਆਉਣੀ ਚਾਹੀਦੀ ਆ। ਮੈਨੂੰ ਰੀਤ ਕਹਿੰਦੀ, ਰੀਤ ਨੇ ਦੱਸਿਆ ਮੈਨੂੰ, ਰੀਤ ਕਹਿੰਦੀ ਕਿ ਤੇਰੀ ਭਰਜਾਈ ਐਂ ਬੋਲਦੀ ਆ, ਕਹਿੰਦੀ ਕਿ ਲੱਡੂ ਵੰਡੋ। ਮੈਂ ਆਖਿਆ ਪਤਾ ਨਹੀਂ ਕੀ ਗੱਲ ਹੋ ਗਈ। ਕਹਿੰਦਾ ਜਿਹੜੀ ਲੱਡੂ ਵੰਡਣ ਨੂੰ ਕਹਿ ਰਹੀ ਆ। ਮੈਨੂੰ ਤਾਂ ਕਹਿੰਦੀ ਬਾਅਦ ਚ ਪਤਾ ਲੱਗਿਆ ਅੱਗੇ ਮੈਨੂੰ ਕਹਿੰਦੀ ਆ ਤੂੰ ਪੁਲਿਸ 'ਚ ਭਰਤੀ ਹੋ ਗਈ। ਲੈ ਐਂ ਤਾਨੇ ਮਿਹਣੇ ਮਾਰਦੀ ਆ।
ਉਹ ਤਾਂ ਵੀ ਮਾਰੂਗੀ ਆ ਹੁਣ ਕਿੰਨਾ ਚਿਰ ਬਈ। ਇਹ ਹੋਈਆਂ ਜਠਾਣੀ ਦਰਾਣੀਆਂ ਹੋਈਆਂ, ਸੱਸ ਨੂੰਹ ਹੋਈ, ਇਹਨਾਂ ਦੀ ਸਦਾ ਵਾਸਤੇ ਇਹ ਸਦਾ ਬਹਾਰ ਲੜਾਈ ਹੈ। ਇਹ ਨਾ ਅੱਜ ਮੁੱਕੀ ਹੈ ਨਾ ਮੁੱਕਣੀ ਹੈ। ਇਹ ਤਾਂ ਮਹਾਰਾਜਿਆਂ ਦੇ ਚੱਕ ਤੱਕਰ ਚੱਲੀ ਗਈ ਹੈ। ਹੈਂ ਹਾਂ ਇਹ ਚੱਲਦੀ ਰਹੂਗੀ, ਚਾਹੇ ਨਾ ਖਤਮ ਹੋਈ ਹੈ ਨਾ ਖਤਮ ਹੋਣੀ ਹੈ ਕਿਸੇ ਤੋਂ।
ਸਹੀ ਗੱਲ ਨਾ, ਚੱਲਦੀ ਆ ਰਹੀ ਹੈ ਨਾਲੇ।
ਹੈਂ ਇਹ ਤੇ ਜੇ ਸੱਸ ਨੂੰਹ ਦੀ ਖਤਮ ਹੋ ਜੂ ਤੇ ਘਰ ਦੋਨੇ ਜੀਆਂ ਦੀ ਲੜਾਈ ਪੈ ਜੂ, ਜੇ ਦੋਨਾਂ ਜੀਆਂ ਦੀ ਲੜਾਈ ਪੈ ਜੂ ਫਿਰ ਸੱਸ ਨੂੰਹ ਦੀ ਹੋ ਜੂ, ਜੇ ਦੋਨਾਂ ਦੀ ਖਤਮ ਹੋ ਗਈ ਫਿਰ ਉਹ ਅੱਗੇ ਗੁਆਂਢੀਆਂ ਨਾਲ ਪੈ ਜੂ, ਫਿਰ ਗੁਆਂਢੀਆਂ ਦੀ ਖਤਮ ਹੋਈ ਅੱਗੇ ਹੋ ਗਈ।
ਹੂੰ ਗੱਲ ਤਾਂ ਉਹੀ ਹੈ, ਗੱਲ ਤਾਂ ਉਹੀ ਹੈ ਮਾਮਾ।
ਉਹ ਇਹ ਲੜਾਈ ਖਤਮ ਹੀ ਨਹੀਂ ਹੁੰਦੀ। ਇਹ ਬੰਦੇ ਨੂੰ ਆਪ ਨੂੰ ਹੌਸਲਾ ਰੱਖਣਾ ਪੈਂਦਾ ਪੁੱਤ।
ਐਂ ਆ, ਜਿੰਨਾ ਬੰਦਾ ਆਪ ਭਲਾ ਅਹ, ਪਰਹੇਜ਼ ਰੱਖੂ ਉਹਦੇ ਵਾਂਗੂ ਕਿੰਨਾ ਕਿੰਨਾ ਦਵਾਈ ਇਕੱਲੀ ਆਰਾਮ ਨਹੀਂ ਕਰਦੀ, ਉਹਦੇ ਨਾਲ ਪਰਹੇਜ਼ ਵੀ ਰੱਖਣਾ ਪੈਂਦਾ। ਉਹ ਗੱਲ ਹੈ ਹੈਂ, ਦਵਾਈ ਦਵਾ ਫੇਰ ਹੀ ਉਹ ਕਰ ਦਿੰਦੀ ਆ, ਅਸਰ ਕਰਦੀ ਹੁੰਦੀ ਹੈ।
ਹੂੰ। ਆ ਇੱਕ ਹਰੀ ਦੀ ਸਹੇਲੀ ਰਸੋਈ 'ਚ ਬੜੀ ਬੈਠੀ ਆ, ਕਹਿੰਦੀ ਮੈਂ ਚੌਲ।
ਉਹ ਯਾਰ ਭਾਈ ਹੱਥ ਜੋੜਦਾ ਤੁਹਾਡੇ ਮੂਹਰੇ, ਜਾਂ ਇਹਨੂੰ ਭੇਜ ਦਿਓ ਜਾਂ ਮੈਂ ਵਗ ਜਾਂਦਾ। ਇਹ ਦਿਮਾਗ ਖਾ ਮਾਰਿਆ ਇਹਨੇ ਤੇ ਮੇਰਾ ਯਾਰ।
ਕਿਉਂ? ਇਹ ਤਾਂ ਮਾਮਾ ਤੇਰਾ ਕੀ, ਮੇਰਾ ਵੀ ਦਿਮਾਗ ਖਾ ਗਈ। ਮੈਨੂੰ ਕਹਿੰਦੀ ਮਾਮਾ ਕਿੱਧਰ ਗਿਆ? ਮੈਂ ਕਿਹਾ ਮਾਮਾ ਦਾੜੀ ਕਟਾਉਣ ਗਿਆ, ਕੋਈ ਗੱਲ ਨਹੀਂ ਸਬਰ ਰੱਖ ਲਾ। ਮੈਂ ਕਿਹਾ ਤੂੰ ਕਰਾਉਣਾ ਕੀ ਆ? ਕਹਿੰਦੀ ਮੈਂ ਚੌਲ ਬਣਾਈ ਨੇ। ਮੈਂ ਕਿਹਾ ਫਿਰ ਮਾਮੇ ਨੇ ਕਿਹੜਾ ਆ ਕੇ ਗੈਸ ਬਾਲਣਾ ਹੈ?
ਹੋਰ ਕਮਲੀਆਂ ਜਿਹੀਆਂ ਗੱਲਾਂ ਕਰੀ ਜਾਂਦੀ ਰਹਿੰਦੀ ਹੈ, ਪਤਾ ਨਹੀਂ ਕੀ ਹੈ। ਉਹ ਭਾਈ ਉਹ ਮੈਂ ਵਿਆਹਿਆ ਬਰਿਆ ਹੈਂ, ਮੈਨੂੰ ਮੈਂ ਸ- ਮੈਂ ਸਮਝ ਗਿਆ, ਸਾਰੀਆਂ ਗੱਲਾਂ ਸਮਝ ਹੀ ਜਾਂਦਾ ਕਿ ਮੈਂ ਕਿਹੜਾ ਨਿਆਣਾ ਹੈ।
ਨਹੀਂ ਨਹੀਂ ਮਾਮਾ, ਉਹ ਉਹੀ ਬੋਲ ਕੁੱਟਦੀ ਆ, ਇਹੋ ਜਿਹੀ ਗੱਲ ਨਹੀਂ ਹੈਗੀ।
ਉਹ ਮੈਂ ਤਾਂ ਲਾ ਮੈਂਟਲ ਮੁੰਟਲ ਆ ਯਾਰ ਲੱਗਦਾ ਇਹ।
ਹੋਰ ਮੈਨੂੰ ਕਹਿ ਰੀਤ ਨਾਲ ਗੱਲਾਂ ਕਰੀ ਜਾਵੇ, ਕਹਿੰਦੀ ਮੇਰੇ ਤਾਂ ਇੱਥੇ ਜੀ ਲੱਗ ਗਿਆ, ਮੈਂ ਤਾਂ ਇਹ ਜਾਂਦੀ ਨਹੀਂ ਤਿੰਨ ਚਾਰ ਦਿਨ।
ਹੈਂ।
ਮੈਂ ਕਿਹਾ ਚੱਲ ਨਾ ਜਾ।
ਭਾਈ ਮੈਂ ਕਰਦਾ ਦੋ ਚਾਰ ਦਿਨ ਮੈਂ ਗੁਰਦੁਆਰੇ ਚ ਲਾਇਆ ਆਉਣਾ, ਇੰਨੇ ਚਿਰ ਕੋਲ ਇਹ ਬਾਗੀ ਫਿਰ ਮੈਂ ਆ ਜਾਊਂਗਾ।
ਨਾ ਨਾ ਮਾਮਾ, ਕਮਲੀਆਂ ਗੱਲਾਂ ਕਿਉਂ ਕਰਦਾ?
ਹੋਰ।
ਗੁਰਦੁਆਰੇ ਐਂ ਥੋੜੀ ਬੈਠਣ ਨੂੰ ਹੁੰਦਾ। ਗੁਰਦੁਆਰੇ ਸਵੇਰੇ ਜਾਓ, ਇਸ਼ਨਾਨ ਕਰਕੇ ਰੱਬ ਦਾ ਨਾਮ ਲਓ ਤੇ ਜਾਓ। ਐਂ ਥੋੜੀ ਹੁੰਦਾ ਗੁਰਦੁਆਰਾ ਵੀ ਆਪਾਂ ਗੱਲ ਕਰ ਤੇ ਕਹਦੇ ਵੀ ਅਸੀਂ ਗੁਰਦੁਆਰੇ ਬਹਿ ਜਾਂਦੇ ਜਾ ਕੇ।
ਹੋਰ ਯਾਰ।
ਉਹ ਚੱਲ ਐਂ ਕਿ ਜਿਹੜੇ ਜੱਗ ਦੀਆਂ ਰੀਤ ਬਣਾਈਆਂ ਹੋਈਆਂ, ਗੱਲਾਂ ਬਣਾਈਆਂ ਹੋਈਆਂ ਨੇ ਵੀ ਜਿਹੜਾ ਵੀ ਜਿਹੜਾ ਦੁਖੀ ਬੰਦਾ ਯਾਰ ਉਹਨੂੰ ਗੁਰਦੁਆਰਾ ਸਾਂਭਦਾ, ਇਹ ਗੱਲ ਹੈਗੀ ਵੀ ਹੈ।
ਹਾਂ ਚਲ ਹਾਸੀ ਮਜ਼ਾਕ ਤਾਂ ਚੱਲ ਜਾਂਦਾ ਬੰਦੇ ਦਾ। ਉਹ ਸ਼ਾਮ ਦਾ ਕੀ ਕਰੀਏ, ਮੈਂ ਤਾਂ ਤੈਨੂੰ ਪਤਾ ਹੈਗਾ, ਮੈਂ ਨਾਮ ਜਪਣ ਵਾਲਾ, ਸਤਨਾਮ ਵਾਹਿਗੁਰੂ।
ਹੂੰ।
ਮੈਂ ਤਾਂ ਹੁਣ ਭਗਤੀ ਕਰਦਾ ਇਕੱਲੀ ਬਈ, ਭਗਤੀ ਸਾਥ ਜਾਊ ਨਾ ਬੰਦੇ ਦਾ ਪੈਸਾ ਨਾਲ ਸਾਥ ਜਾਵੇ, ਨਾ ਬੰਦੇ ਦਾ ਇੱਥੇ ਹੋਰ ਕੋਈ ਨਾਲ ਜਾਵੇ। ਤੇ ਜੇ ਮੈਂ ਮਰ ਗਿਆ ਉਹਦੀ ਕਹਿਣਗੇ ਚੱਕ ਕੇ ਲੈ ਜਾਓ, ਭੂਤ ਨਾ ਬਣ ਜੇ ਹੈਂ।
ਹਾਂ,
ਮਰਨ ਤੋਂ ਬਾਅਦ ਉਹਦੀ ਲੈ ਜਾਂਦੇ ਬੰਦੇ ਨੂੰ।
ਸਹੀ ਗੱਲ ਆ, ਸਹੀ ਗੱਲ ਆ ਮਾਮਾ।
ਪਹਿਲਾਂ ਬਾਅਦ ਚ ਕਹੀਏ ਜੇ ਬੰਦਾ ਸਿਰੇ ਦਾ ਗੰਦਾ ਹੋਵੇ ਉਹਨੂੰ ਵੀ ਕਹੀਏ ਨਾ ਚੰਗਾ ਸੀ, ਚੱਲ ਮਾੜੀ ਮੋਟੀ ਉਹ ਕਰਦਾ ਰਹਿੰਦਾ ਬੰਦਾ ਗਲਤੀਆਂ, ਪਰ ਉਹ ਚੰਗਾ ਸੀ, ਐਂ ਕਰਨ ਲੱਗ ਜਾਂਦੇ।
ਹੂੰ ਹੂੰ। ਲੋਕਾਂ ਦਾ ਵੀ ਮਾਮਾ ਸਰਿਆ ਪਿਆ ਅੱਜ ਕੱਲ੍ਹ। ਆ ਪਿੱਛੇ ਜਦੋਂ ਸੀਤੇ ਕੀ ਬੁੜੀ ਮਰੀ ਹੈਗੀ, ਵਿਚਾਰਾ ਸੀਤਾ ਹੋਰੂ ਜੇ ਮੂੰਹ ਕਰੀ ਬੈਠਾ।
ਹੂੰ
ਪਹਿਲਾਂ ਤਾਂ ਲੋਕ ਕਹੀ ਜਾਂਦੇ ਨੂੰ ਦੁੱਖ ਵਾਲਾ ਬਾਹਲਾ ਦੁੱਖ ਹੈ, ਬਾਹਲਾ ਦੁੱਖ ਹੈ।
ਹੂੰ
ਅਗਲਾ ਦੋ ਦਿਨ ਰੋਈ ਗਿਆ। ਹੁਣ ਹੁਣ ਅਗਲਾ ਤਾਂ ਜਿਉਂਦਾ ਹੈ।
ਹੂੰ। ਹਾਂ ਹਾਂ
ਤੀਜੇ ਦਿਨ ਕੀ ਹੋਇਆ ਉੱਥੇ ਕਿ ਦੁੱਧ ਮਤਲਬ ਫੜਾਈ ਜਾਂਦੇ ਸਾਂਢ ਗੁਆਂਢ ਹਨਾ, ਵੀ ਭੋਗ 'ਚ ਦਿਨ ਪਿਆ ਹਜੇ।
ਹਾਂ ਹਾਂ। ਹੂੰ।
ਉਹ ਕਿਸੇ ਨੇ ਉੱਥੇ ਮਧਾਣੀ ਮਾਰ ਕੇ ਰਾਇਤਾ ਬਣਾ ਲਿਆ।
ਹਾਂ
ਉਹ ਸੀਤੇ ਨੂੰ ਕਹਿੰਦੇ ਤੂੰ ਪੀ ਲਾ।
ਹਾਂ।
ਉਹਨੇ ਜਦੋਂ ਰਾਇਤੇ ਦੀ ਘੁੱਟ ਪੀਤੀ ਤੇ ਸਾਰੇ ਲੋਕਾਂ ਤੇ ਅੱਗ ਲੱਗ ਗਈ। ਕਹਿੰਦੇ ਲੈ ਇਹਦੇ ਇਹਦੀ ਕੀ ਮਾਂ ਜ਼ਿਆਦਾ, ਇਹ ਤਾਂ ਬੂੰਦੀਆਂ ਪੀਂਦਾ, ਲੈ ਦੱਸ ਕੀ ਕਰੂ ਬੰਦਾ।
ਹੱਲਾ ਉਹ ਤੁਹਾਡਾ ਫਟੇ ਮੂੰਹ ਤੁਹਾਡਾ ਓਏ। ਹੁਣ ਬੰਦਾ ਉਹ ਅਹ, ਬੰਦੇ ਕਦੋਂ ਮਰ ਜਾਂਦਾ ਰੋਣਾ ਨਹੀਂ ਚਾਹੀਦਾ।
ਹਾਂ,
ਕਿਉਂ ਫਿਰ ਉਹ ਕਿਹੜਾ ਕਹਿੰਦੇ ਨੇ ਧਰਮਰਾਜ ਕਹਿੰਦਾ ਪਿੱਛੇ ਭੇਜ ਦਿੰਦਾ ਵੀ ਇਹ ਪਿੱਛੇ ਤੈਨੂੰ ਰੋਈ ਜਾਂਦੇ, ਤੈਨੂੰ ਖਿੱਚੀ ਜਾਂਦੇ ਆ। ਜੇ ਬੰਦਾ ਨਾ ਰੋਵੇ ਨਾ ਤੇ ਅੱਗੇ ਸਵਰਗ 'ਚ ਥਾਂ ਮਿਲ ਜਾਂਦਾ। ਆਪਾਂ ਇਹ ਪਿੱਟਣਗੇ ਰੋ ਜਾਣ ਜਾਣ ਕੇ, ਬਹੂਆਂ ਪਿੱਟਣਗੇ ਇੱਕ ਦੂਜੇ ਤੇ ਜਾਣ ਕੇ।
ਉਹ ਗੱਲ ਤਾਂ ਉਹੀ ਆ ਮਾਮਾ।
ਹੈਂ ਵੀ ਉਹਨਾਂ ਨੇ ਮੇ- ਮੇਰੇ ਜਾਣ ਕੇ ਕੋਰਸ ਕਰਨੀਆਂ, ਹਾਏ ਮੈਂ ਪੱਟੀ ਗਈ, ਦੱਬ ਕੇ ਵੀ ਨਹੀਂ ਮਾਰਦੀਆਂ, ਹਾਏ ਪੱਟੀ ਗਈ, ਹਾਏ ਮਰ ਗਈ ਮੇਰੇ, ਉਹ ਆਪਦੇ ਪੱਟ ਰਹਿਣਗੇ ਪੋਤਲੇ, ਮੇਰਾ ਪਿਓ ਸੀ, ਮੇਰਾ ਭਰਾ ਸੀ, ਉਹ ਵੀ ਐਂ ਹੋ ਗਿਆ, ਲੈ ਭੈਣ ਦੇ।
ਹੂੰ। ਚੱਲ ਮਾਮਾ ਯਾਰ ਆਪਾਂ ਇਹ ਨਹੀਂ ਕਹਿੰਦੇ ਠੀਕ ਹੈ ਵੀ ਕਿਸੇ ਦੁੱਖ ਨਹੀਂ ਹੁੰਦਾ, ਦੁੱਖ ਸਭ ਨੂੰ ਹੁੰਦਾ, ਪਰ ਯਾਰ ਗੁੱਸਾ ਤਾਂ ਇਹ ਆਉਂਦਾ ਵੀ ਲੋਕ ਗੱਲਾਂ ਕਿਉਂ ਬਣਾਉਂਦੇ ਨੇ, ਵੀ ਜਿਹੜਾ ਦੁਖੀ ਆ ਅੰਦਰੋਂ ਦੁਖੀ ਆ ਯਾਰ।
ਉਹ ਉਹ ਤਾਂ ਹੀ ਤਾਂ ਕਹਿੰਦੇ ਤਾਂ ਹੁੰਦੇ ਆ, ਕਹਿੰਦੇ ਦਾਤੀ ਦੇ ਦੰਦੇ ਦੇ ਇੱਕ ਪਾਸੇ ਆ, ਜਹਾਨ ਦੇ ਦੋ ਪਾਸੇ ਆ।
ਜਹਾਨ ਨੂੰ ਦੋਹੇ ਪਾਸੇ।
ਬਈ ਪੁੱਛਣਾ ਹਾਂ, ਜੇ ਉਹ ਚੰਗੀ ਰੋਟੀ ਖਾਣ ਲੱਗ ਜੂ, ਇਹ ਕਿਤੋਂ ਪਤਾ ਨਹੀਂ ਕਿੱਧਰੋਂ ਪੈਸਾ ਆਈ ਜਾਂਦਾ।
ਸਹੀ ਗੱਲ ਆ।
ਜੇ ਭੁੱਖਾ ਮਰਦਾ ਹੋਊ, ਕਮਾ ਨਹੀਂ ਸਕਦਾ, ਹੱਕਾ ਹਟਾ ਹਟਾ ਹੈਗਾ ਹੈ, ਐਂ ਕਰਦੇ।
ਹੂੰ
ਲੈ ਪੁੱਤ, ਮੈਂ ਦਸ ਕੁ ਮਿੰਟ ਢੂਈ ਸਿੱਧੀ ਕਰਨਾ ਹੈਂ।
ਇੱਥੇ ਹੀ ਪੈ ਜਾ ਮਾਮਾ ਫਿਰ। ਰੀਤ ਨਾ ਕੱਪੜੇ ਜੇ ਲੈਣ ਗਈ ਹੋਈ ਸੀਗੀ, ਮੈਨੂੰ ਕਹਿੰਦੀ ਮੈਂ ਚਾਰ ਕੁ ਸੂਟ ਲੈ ਆਵਾਂ।
ਹਾਂ
ਮੈਂ ਕਿਹਾ ਚੱਲ ਲਿਆ ਫਿਰ, ਮੈਂ ਅੱਜ ਥੋੜਾ ਲੇਟ ਵਗ ਜੂ ਕੰਮ ਤੇ, ਹੋਰ ਕੀ ਆ।
ਚੱਲ ਠੀਕ ਆ, ਚੱਲ ਮੈਂ ਕਰਦਾ ਤੈਨੂੰ ਪੈਨਾ ਪੈਨਾ।
ਹਾਂ ਚੱਲ ਪੈ ਜਾ ਮਾਮਾ ਇੱਥੇ ਹੀ। ਤੇ ਉਹ ਖਾਏਗਾ ਤੂੰ ਸੱਪ ਜੇ?
ਨਾ ਨਾ, ਮੈਂ ਨਹੀਂ ਖਾਂਦਾ ਪੁੱਤ, ਤੈਨੂੰ ਪਤਾ ਤਾਂ ਹੈਗਾ ਮੈਦੇ ਵਾਲੀਆਂ ਚੀਜ਼ਾਂ ਮੈਂ ਤਾਂ ਉਹ ਪਰਹੇਜ਼ ਆ।
ਅੱਛਾ
ਹੋਰ ਬੜੇ ਬੰਦੇ ਤੋਂ ਹੀ ਨਹੀਂ ਖਾਣੇ ਚਾਹੀਦਾ ਮੈਦਾ।
ਇਹ ਤਾਂ ਗੱਲ ਹੈਗੀ ਆ ਮਾਮਾ। ਪਹਿਲਾਂ ਤੇ ਪਹਿਲਾਂ ਨਹੀਂ ਮਾਮਾ ਨਿਊਟਰ ਨਿਊਡਲ ਖਾਦੇ ਤੂੰ ਕਦੇ?
ਹਾਂ, ਕਿਹੜਾ ਬੰਦਾ ਤਲੀਆਂ 'ਚ। ਨਾ, ਮੈਂ ਤਾਂ ਪਾ ਕਦੇ ਖਾਧੀ ਨਹੀਂ ਜ਼ਿੰਦਗੀ 'ਚ ਮੈਂ ਤੇ।
ਮਾਮੀ ਜੀਭ ਦੀ ਵਾਲੀ ਹੋ ਸੀ, ਉਹ ਬੜਾ ਕੁਛ ਖਾਂਦੀ ਆ।
ਉਹ ਤੇ ਪੁੱਛਣਾ ਮਾਮੀ ਦਾ ਪੁੱਛਣਾ ਬੁਰਾ ਹਾਲ, ਉਹਦਾ ਤੈਨੂੰ ਫੇਰ ਸਟੋਰੀ ਦੱਸੂਗਾ। ਚੱਲ ਤੂੰ ਜਾ, ਕੋਈ ਬਣਾਉਣੀ ਹੈ।
ਚੱਲ ਮਾਮਾ ਛੱਡ ਯਾਰ, ਆਪਾਂ ਆਪਾਂ ਕਿਸ ਤੋਂ ਕੀ ਲੈਣਾ।
ਹੋਰ ਮੇਰਾ ਕਾਲਜਾ ਜਿਹਾ ਮੱਚੀ ਜਾਂਦਾ, ਮੈਂ ਨਿੰਬੂ ਪਾਣੀ ਪੀਣਾ ਸੀ।
ਹੂੰ
ਚੱਲ ਕੋਈ ਗੱਲ ਨੀ ਪੁੱਤ, ਤੂੰ ਜੱਗਿਆ ਬਾਜ਼ਾਰ ਚ ਲਿਆ ਦੀ ਚਾਰ ਨਿੰਬੂ।
ਲੋ ਹਾਂ ਨਿੰਬੂ ਲੈ ਆਊਂ ਮਾਮਾ, ਨਾਲੇ ਮੈਂ ਸੁੰਗੜੇ 'ਚ ਸਿੱਟਣਾ ਦੇਵਾਂ ਫਿਰ।
ਹਾਂ ਉਹ ਹੈਂ, ਕੋਈ ਗੱਲ ਨੀ, ਵਿੱਚ ਹੀ ਨਿਚੋੜ ਦਾਂਗੇ ਉਹਨੂੰ, ਮਾੜਾ ਮੋਟਾ ਨਿਕਲਿਆ ਰਸ ਕਿਹੜਾ।
ਹੂੰ ਮੈਂ ਤਾਂ ਮਾਮਾ ਕਹਿਣਾ ਤੂੰ ਰਸ ਕੱਢ ਲਾ ਕਿ ਕੱਢਣਾ ਨਹੀਂ?
ਨਾ ਨਾ, ਕੋਈ ਗੱਲ ਨੀ ਪੁੱਤ, ਤੂੰ ਲੈ ਆਈ ਕੋਈ ਨਾ। ਆਏ ਉਹ ਲੈ ਵੀ ਕੀ ਕਰੇ ਵਿਚਾਰਾ ਇਕੱਲਾ।
ਚੱਲ ਠੀਕ ਆ ਮਾਮਾ।
ਆਏ ਓਏ।
ਰੀਤ ਉੱਚੀ ਬੋਲੀ ਚੰਗਾ। One two three action.
ਆ ਗਏ ਤੁਸੀਂ?
ਹਾਂ ਲੈ ਆਏ ਕੱਪੜੇ?
ਹੂੰ, ਪਾਣੀ ਲਿਆਵਾਂ?
ਨਹੀਂ ਨਹੀਂ ਪਾਣੀ ਤਾਂ ਬਸ, ਮੈਂ ਤੁਹਾਨੂੰ ਪੁੱਛਦਾ ਸੀ ਤੁਹਾਡੇ ਲਈ ਲੈ ਕੇ ਆਵਾਂ, ਤੁਸੀਂ ਉਲਟਾ ਮੈਨੂੰ ਪੁੱਛ ਲੈਂਦੇ ਹੋ।
ਨਹੀਂ ਬਸ। ਦੇਖੋ ਸੋਹਣੇ ਆ ਨਾ?
ਹਾਂ ਹਾਂ ਸੋਹਣੇ ਆ।
ਜ਼ਿਆਦਾ ਜ਼ਿਆਦਾ ਕਿਹੜਾ ਸੋਹਣਾ ਇਹਨਾਂ ਚੋਂ?
ਸੈਂਟ ਆ ਮਿਡਲ, ਹਾਂ ਸਹੀ ਹੈ, ਤੈਨੂੰ ਕਲਰ ਸੋਹਣੇ ਆ, ਵਧੀਆ।
ਆਹਾ। ਤੇ ਆ। ਚਲੋ ਠੀਕ ਆ, ਪਹਿਲਾਂ ਮੈਂ ਆਹੀ ਸਵਾ ਲੂੰ ਫਿਰ।
ਹੂੰ ਤੇ ਉਹਨਾਂ ਨੂੰ ਕਹਿਣ ਦੇ ਲਿਖਿਆ ਹੁੰਦੇ ਠੀਕ ਆ, ਪੈਸੇ ਕਹਿੰਦੇ ਕੋਈ ਗੱਲ ਨਹੀਂ। ਬਾਕੀ ਮੈਂ ਨੰਬਰ ਫੋਨ ਕਰਤਾ ਸੀ ਉਹਨੂੰ ਰੂਲੇ ਨੂੰ।
ਹਾਂ, ਮੈਂ ਲਿਖਾਤੇ ਸੀਗੇ, ਮੈਂ ਤੁਹਾਡਾ ਨਾਮ ਲੈਤਾ ਸੀ, ਫਿਰ ਉਹ ਕੁਛ ਨਹੀਂ ਬੋਲੇ।
ਹਾਂ ਨਾਲੇ ਤੁਸੀਂ ਇਕੱਲੇ ਕਹੋਗੇ, ਮੈਂ ਸੋਨੀ ਨੂੰ ਤੁਹਾਡੀ ਸਹੇਲੀ ਨੂੰ ਕਿਹਾ ਸੀਗਾ, ਮੈਂ ਕਿਹਾ ਬਾਈ ਤੁਸੀਂ ਨਾਲ ਵਗ ਜਾਂਦੇ।
ਸੋਨੀ ਨੇ ਮਾਮੇ ਨਾਲ ਗੱਲਾਂ ਵੀ ਤਾਂ ਕਰਨੀਆਂ ਸੀ।
ਉਹੀ ਤਾਂ ਗੱਲ ਹੈ। ਆ ਮਾਮਾ ਪਿੱਛੇ ਕਹਿੰਦਾ ਮੇਰੇ ਤੇਜ਼ਾਬ ਜਿਹਾ ਬਣੀ ਜਾਂਦਾ, ਆਹ ਰਸੋਈ ਦੇ ਵਿੱਚ ਵੜ ਗਿਆ ਨਿੰਬੂ ਲੈਣ। ਮੈਂ ਇੱਥੇ ਬੈਠਾ ਸੋਫੇ ਤੇ, ਮੈਂ ਕਿਹਾ ਇੰਨਾ ਟਾਈਮ ਨਿੰਬੂ ਭਾਲਣ ਤੇ।
ਹੂੰ।
ਮੈਂ ਜਦੋਂ ਮਾਮਾ ਬਾਅਦ ਚ ਆਇਆ ਕਹਿੰਦਾ ਨਿੰਬੂ ਸੁੰਗੜੇ ਪਿਆ, ਜਦੋਂ ਫਰਿੱਜ ਦੇਖਿਆ ਨਿੰਬੂ ਦਾ ਭਰਿਆ ਪਿਆ। ਮੈਂ ਹਿਸਾਬ ਲਾ ਲਿਆ, ਮੈਂ ਸੋਨੀ ਨੇ ਕੁਛ ਕਿਹਾ ਹੋਊ ਤਾਂ ਮਾਮਾ ਆ ਗਿਆ ਅੱਕ ਕੇ।
ਚੱਲ ਕੋਈ ਨਾ, ਆਪਾਂ ਤਾਂ ਕਹਿੰਦੇ ਆ ਵਧੀਆ, ਜਿਨ੍ਹਾਂ ਦੀ ਆਪਸ 'ਚ ਬਣਦੀ ਆ ਤਾਂ ਆਪਾਂ ਨੂੰ ਇਤਰਾਜ਼ ਵੀ ਕੀ ਆ, ਹਨਾ?
ਹਾਂ ਤਰਾਜ ਤਾਂ ਕੀ ਆ।
ਹੂੰ।
ਚਲੋ ਠੀਕ ਆ, ਮੈਂ ਚੱਲਦਾ।
ਚੰਗਾ।
ਕੁਛ ਲੈ ਕੇ ਆਉਣਾ ਖਾਣ ਨੂੰ ਸ਼ਾਮ ਲਈ?
ਨਾ।
ਦੇਖ ਲਓ, ਆਈਸਕ੍ਰੀਮ ਲੈ ਆਉਂਗਾ।
ਹੁਣ ਤਾਂ ਨਹੀਂ ਦਿਲ ਕਰ ਰਿਹਾ, ਸ਼ਾਮ ਦੀ ਸ਼ਾਮ ਨਾਲ ਦੇਖਾਂਗੇ।
ਠੀਕ ਆ, ਮੈਨੂੰ ਫੋਨ ਤੇ ਦੱਸ ਦਿਓ।
ਹੂੰ, ਠੀਕ ਹੈ।
ਠੀਕ ਆ, ਮੈਂ ਚੱਲਦਾ।
ਚੰਗਾ, ਮੈਂ ਵੀ ਕੱਪੜੇ ਜਿਹੇ ਸਾਂਭਾਂ।
ਹਾਂ ਹਾਂ ਆ ਜਾ ਗੱਦੀਪ, ਮੈਂ ਆ ਗਿਆ, ਬਾਹਰ 'ਚ ਹੀ ਆ। ਚੱਲ ਚੱਲ ਆ ਜਾ।
ਜੀਜੂ ਜੀ, ਤੁਸੀਂ ਕਿੱਥੇ ਚੱਲੇ?
ਮੈਂ ਕੰਮ ਤੇ।
ਅੱਛਾ, ਕੰਮ ਤੇ ਜਾਂਦੇ ਹੋ?
ਹਾਂ।
ਇੰਨੀ ਧੁੱਪ 'ਚ?
ਹੋਰ ਹੁਣ ਜਾਣਾ ਪੈਣਾ। ਅੱਜ ਤੁਹਾਨੂੰ ਪਤਾ ਰੀਤ ਕੱਪੜੇ ਲੈਣ ਗਈ ਸੀਗੀ, ਉਹ ਤਾਂ ਕਰਕੇ ਮੈਂ ਘੰਟਾ ਕੁ ਲੇਟ ਹੋ ਗਿਆ।
ਅੱਛਾ ਅੱਛਾ, ਉਹ ਮੈਂ ਤਾਂ ਨਾ ਐ ਕਹਿੰਦੀ ਸੀਗੀ ਜੀ, ਉਹ ਨਾ ਜੀਜੂ ਜੀ, ਮੈਨੂੰ ਨਾ ਮੈਨੂੰ ਮੋਮੋਜ਼ ਲਿਆ ਦੋਗੇ ਤੁਸੀਂ?
ਮੋਮਸ? ਕੋਈ ਗੱਲ ਨਹੀਂ, ਹੱਥ ਲਿਆ ਦੂੰਗਾ ਆਉਂਦਾ ਹੋਇਆ, ਪਰ ਮਾਮਾ ਤਾਂ ਇਹ ਜਿਹੀ ਚੀਜ਼ ਖਾਂਦਾ ਨਹੀਂਗਾ।
ਓਹੋ ਜੀਜੂ ਜੀ, ਤੁਸੀਂ ਵੀ ਕਿਹੋ ਜਿਹੀਆਂ ਗੱਲਾਂ ਕਰਦੇ ਹੋ। ਮਾਮਾ ਜੀ ਨੂੰ ਕੀ ਪਤਾ ਵੀ ਮੋਮੋਜ਼ ਕੀ ਹੁੰਦੇ ਨੇ, ਉਹ ਤਾਂ ਕੁਝ ਹੋਰ ਹੀ ਕਹਿ ਦੂਗਾ।
ਹੂੰ, ਮਾਮਾ ਤਾਂ ਐਂ ਕਹਿੰਦਾ ਮੋਮੋਜ ਤੂੰ ਹੁਣ ਮੋਮਸ।
ਉਹਦਾ ਤਾਂ ਪਤਾ ਹੀ ਨਹੀਂ, ਪੁੱਠਾ ਹੀ ਕੁਝ ਬੋਲ ਦੂਗਾ। ਦੇਖੀ, ਪਹਿਲਾਂ ਮੈਂ ਕਿਹਾ, ਮੈਂ ਕਿਹਾ
ਤੂੰ ਨਾਲੇ ਮੇਰੀ ਗੱਲ ਸੁਣ ਬਾਈ, ਥੋੜਾ ਜਿਹਾ ਨਾ ਉਹਦੇ ਨਾਲ ਸਟਰੀਟ ਜਿਹਾ ਰਿਹਾ ਕਰ। ਇੰਨਾ ਉਹ ਮਾਮਾ ਕੰਮ ਵਾਲਾ ਹੈ ਨਹੀਂ ਜਿੰਨਾ ਤੁਸੀਂ ਬਣਾਉਣੇ ਹੋ, ਠੀਕ ਹੈ? ਮਾਮਾ ਸਿੱਧਾ ਸਾਦਾ ਹੈਗਾ, ਉਹਨੂੰ ਸਿੱਧਾ ਸਾਦਾ ਹੀ ਰਹਿਣ ਦੇ, ਐਵੇਂ ਵਿਗਾੜ ਨਾ ਦੀ।
ਕੋਈ ਨਾ, ਕੰਮ ਵਾਲਾ ਤੈਨੂੰ ਆਪੇ ਬਣਾ ਲਾਂਗੇ ਆਪਾਂ, ਜੇ ਖਾਊ ਪੀਊਗਾ ਕੁਝ ਫੇਰ ਹੀ ਕੰਮ ਵਾਲਾ ਬਣੂਗਾ। ਮੇਰੀ ਗੱਲ ਸੁਣ, ਮੈਂ ਉਹਨੂੰ ਆਖਿਆ ਦੇਖੀ ਨਿਊਡਲ ਬਣਾ ਕੇ ਦੇ ਦਿੰਨੀ ਆ, ਕਹਿੰਦਾ ਇਹ ਕੀ ਹੁੰਦੇ ਆ, ਕਹਿੰਦਾ ਗੰਡੋਏ ਜੇ। ਲੈ ਦੱਸ।
ਉਹ ਮਾਮਾ ਨਹੀਂ ਖਾਂਦਾ, ਮਾਮਾ ਨਹੀਂ ਖਾਂਦਾ। ਮਾਮਾ ਤਾਂ ਸਿੰਪਲ ਰੋਟੀਆਂ ਉਹ ਵੀ ਦੋ ਖਾਣ ਵਾਲਾ ਬਸ, ਤੜਕੇ ਹੱਥ ਨੂੰ ਤਾਂ ਦੁਪਹਿਰੇ ਨਹੀਂ ਰੋਟੀ ਖਾਂਦਾ। ਉਹ ਤਾਂ ਜੀ ਚਾਰ ਧਰਦੇ ਐ ਕਹਿਣ ਲੱਗ ਜਾਂਦਾ ਮੈਨੂੰ ਇਹੋ ਜਿਹੇ ਨਖਰੇ ਪਸੰਦ ਨਹੀਂ।
ਹੂੰ ਜੇ ਖਵਾਉਣ ਵਾਲੀ ਆਊਗੀ, ਕੋਈ ਪਿਆਰ ਨਾਲ ਖਵਾਊਗੀ ਫੇਰ ਹੀ ਖਾਊਗਾ। ਹੋਰ
ਮਾਮੇ ਦਾ ਤਾਂ ਪਿਆਰ ਵਾਲਾ ਭਾਂਡਾ ਫੁੱਟਿਆ ਹੋਇਆ। ਮਾਮੇ ਨੂੰ ਨਾ ਪਿਆਰ ਅੱਜ ਚਾਹੀਦਾ ਨਾ ਕੱਲ ਚਾਹੀਦਾ, ਮਾਮੇ ਨੇ ਬਹੁਤ ਕੀਤਾ ਸੀ।
ਕੋਈ ਨਾ, ਆਪਾਂ ਫੇਵੀਕੁੱਕ ਲਾ ਦਾਂਗੇ ਹੁਣ ਜਿਹੜੇ ਭਾਂਡੇ ਟੁੱਟੇ ਪਏ ਉਹਦੇ।
ਓਏ ਮਾਮੇ ਦੇ ਦੂਜੇ ਜੋੜ ਨੇ, ਉਹਦੇ ਫੇਵਿਕਵਿਕ ਨਹੀਂ ਕੰਮ ਕਰਦਾ ਹੈਗਾ।
ਤੂੰ ਦੇਖਦਾ ਚੱਲ ਹੁਣ, ਤੂੰ ਦੇਖੀ ਜਾਈਂ ਤੇਰਾ ਇਹਦਾ ਮਾਮਾ, ਤੇਰਾ ਤਾਂ ਮਾਮਾ ਸਹੁਰਾ ਹਨਾ। ਕੋਈ ਨਾ, ਮਾਮੇ ਨੂੰ ਤਾਂ ਹੁਣ ਮੈਂ ਚੰਨੀ ਬਣਾ ਹੀ ਲੈਣਾ ਆਪਦਾ।
ਨਾ ਐਵੇਂ ਕਰੋ, ਰੀਤ ਨਾਲ ਕੱਪੜੇ ਲੈ ਕੇ ਆਈਏ, ਤੁਸੀਂ ਦੇਖ ਲਓ, ਜੇ ਤੁਹਾਨੂੰ ਪਸੰਦ ਹੋਇਆ ਤਾਂ ਤੁਸੀਂ ਲੈ ਲਿਓ, ਠੀਕ ਆ?
ਹਾਂ ਜੀਜੂ ਜੀ।
ਹਾਂ ਦੇਖ ਲਓ।
Thank you ਜੀਜੂ ਜੀ ਸੂਟ ਦੇਖਣ ਲਈ।
ਚੱਲ ਠੀਕ ਆ, ਲੈ ਆਊ ਮੋਮੋਸ ਤਾਂ ਮੈਂ।
ਚੱਲ ਚੰਗਾ,
ਚੱਲ।
ਠੀਕ ਆ, ਓਕੇ। ਰੀਤ, ਕੀ ਕਰੀ ਜਾਨੀ ਆ?
ਕੁਛ ਨਹੀਂ, ਬਸ ਆਹ ਕੱਪੜੇ ਲੈ ਕੇ ਆਈ ਸੀਗੀ, ਮੈਂ ਕਿਹਾ ਚੱਲ ਸਾਂਭ।
ਕੱਪੜੇ? ਹਾਂ ਸੱਚ, ਉਹ ਜੀਜੂ ਨੇ ਕਿਹਾ ਸੀਗਾ ਸੱਚ ਮੈਨੂੰ, ਤੇ ਕਹਿੰਦਾ ਸੂਟ ਦੇਖ ਲੈ, ਮੈਂ ਰੀਤ ਵਾਸਤੇ ਲੈ ਕੇ ਆਇਆ ਸੀ।
ਹਾਂ, ਜੀਜੂ ਲੈ ਕੇ ਆਇਆ ਸੀ, ਮੈਂ ਲੈ ਕੇ ਆਈ ਆ।
ਐਂ ਕਹਿੰਦਾ ਸੀ, ਕਹਿੰਦਾ ਮੈਂ ਦਵਾ ਕੇ ਲਿਆਇਆ ਨਾਲੇ। ਹਾਂ
ਜੀਜੂ ਨੇ ਸਿਰਫ ਫੋਨ ਕੀਤਾ ਸੀ ਦੁਕਾਨ ਤੇ, ਉਹਨਾਂ ਕੋਲ ਟਾਈਮ ਨਹੀਂ ਸੀਗਾ। ਕੱਪੜੇ ਮੈਂ ਲੈ ਕੇ ਆਈ ਆ, ਤੂੰ ਵੀ ਜਵਾਬ ਦਿੱਤਾ ਭੱਜ ਕੇ, ਅਖੇ ਮੈਂ ਤਾਂ ਤੇਰੇ ਮਾਮੇ ਨਾਲ ਦੁੱਖ ਸੁੱਖ ਕਰਨਾ।
ਚੱਲ ਕੋਈ ਨਾ।
ਦੇਖ ਸੋਹਣੇ ਆ,
ਹਾਂ, ਆਹ ਕਿੰਨਾ ਘੈਂਟ ਕਲਰ ਆ।
ਤੈਨੂੰ ਸੋਹਣਾ ਲੱਗਿਆ?
ਓਏ ਆ ਵੀ ਘੈਂਟ ਆ ਹਨਾ।
ਕੋਈ ਨਾ, ਜੇ ਤੈਨੂੰ ਇਹਨਾਂ ਚੋਂ ਕੋਈ ਪਸੰਦ ਆ ਤਾਂ ਤੂੰ ਰੱਖ ਲੈ।
ਮੈਨੂੰ ਕਿਹਾ ਹੈਗਾ ਜੀਜੂ ਨੇ, ਕਹਿੰਦਾ ਜਿਹੜਾ ਵੀ ਤੇਰੇ ਪਸੰਦ ਆ। ਆ ਨਹੀਂ ਮੈਂ ਪਾਉਂਦੀ ਬਲੂ ਕਲਰ,
ਹੂੰ, ਚੱਲ ਦੱਸ ਜ਼ਿਆਦਾ ਕਿਹੜਾ ਸੋਹਣਾ ਲੱਗੂਗਾ?
ਇਹ ਤੇਰੇ ਸੋਹਣਾ ਲੱਗੂਗਾ। ਤੇਰੇ ਤਾਂ ਸਾਰੇ ਸੋਹਣੇ ਲੱਗਣਗੇ। ਮੇਰਾ ਨਾ ਮੇਰੇ ਨਾ ਊਂ ਤਾਂ ਮੈਨੂੰ ਆ ਪਸੰਦ ਹੈਗਾ ਲਾਈਟ ਕਲਰ ਤੇ, ਪਰ ਹੈ ਤਾਂ ਇਹ ਵੀ ਲਾਈਟ, ਜ਼ਿਆਦਾ ਡਾਰਕ ਤਾਂ ਹੈ ਨਹੀਂ।
ਤੇਰੇ ਵੀ ਸਾਰੇ ਸੋਹਣੇ ਹੀ ਲੱਗਣਗੇ।
ਇਹ ਨਾ ਮੇਰਾ ਐਂ ਜੀ ਕਰਦਾ ਵੀ ਇਹ ਸੂਟ ਬਣਵਾ ਲਾ ਮੈਂ ਤੇ ਫੇਰ ਤੇਰੇ ਮਾਮੇ ਨਾਲ ਵਿਆਹ ਕਰਵਾ ਲਵਾਂ।
ਅੱਛਾ ਓਏ ਪਾਗਲੇ, ਵਿਆਹ ਦੇ ਵਿੱਚ ਇਹ ਥੋੜਾ ਪਾਏਂਗੀ। ਵਿਆਹ 'ਚ ਤਾਂ ਤੈਨੂੰ ਨਾ ਇਹੋ ਜਿਹੇ ਰੰਗ ਦਾ ਸੋਹਣਾ ਜਿਹਾ ਲਹਿੰਗਾ ਲੈ ਕੇ ਦੇਵਾਂਗੇ।
ਹਾਏ ਲਹਿੰਗਾ ਨਹੀਂ, ਮੈਂ ਤਾਂ ਸੂਟ 'ਚ ਹੀ ਆਨੰਦ ਕਾਰਜ ਕਰਾ ਲੂੰ। ਤੇਰਾ ਮਾਮਾ ਹਾਂ ਤਾਂ ਕਰ ਦੇ ਇੱਕ ਵਾਰੀ।
ਚੰਗਾ ਫਿਰ, ਇਹ ਸਸਤਾ ਜਿਹਾ ਸੂਟ ਆ, ਆਪਾਂ ਤਾਂ ਭਾਰੀ ਜਿਹਾ ਲੈ ਕੇ ਆਵਾਂਗੇ।
ਨਹੀਂ ਯਾਰ, ਬਹੁਤ ਵਧੀਆ ਸੂਟ ਆ, ਮੈਨੂੰ ਤਾਂ ਬਹੁਤ ਸੋਹਣਾ ਲੱਗਿਆ, ਕਢਾਈ ਦੇ ਕਿੰਨੀ ਵਧੀਆ ਇਹਦੀ ਪੂਰੀ।
ਚੱਲ ਕੋਈ ਨਾ, ਵੈਸੇ ਤੇਰੇ ਜੀਜੇ ਨੂੰ ਇਹ ਬਹੁਤ ਪਸੰਦ ਆਇਆ ਸੀ, ਪਰ ਜੇ ਤੈਨੂੰ ਪਸੰਦ ਆ ਤੂੰ ਰੱਖ ਲੈ, ਮੈਂ ਹੋਰ ਲਿਆਉਂਗੀ।
ਫਿਰ ਤੇਰੇ ਮਾਮੇ ਨੂੰ ਵੀ ਮਨਾਉਣਾ ਪਊ, ਸੂਟ ਤਾਂ ਮੈਂ ਰੱਖ ਲੂੰਗੀ। ਸੂਟ ਦੀ ਤਾਂ ਕੋਈ ਗੱਲ ਨਹੀਂ, ਤੇਰੇ ਮਾਮੇ ਨੂੰ ਦਿਖਾਉਂਗੀ ਇੱਕ ਵਾਰੀ ਮੈਂ ਆਸ ਮੈਂ ਲਾ।
ਕੋਈ ਗੱਲ ਨਹੀਂ, ਮਾਮੇ ਨੂੰ ਤਾਂ ਤੂੰ ਹੀ ਮਨਾ ਸਕਦੀ ਆ। ਐਂ ਕਰ, ਆਹ ਤਿੰਨੇ ਹੀ ਪਾ ਲਾ, ਜਿਹੜਾ ਸੋਹਣਾ ਲੱਗਿਆ ਬਸ ਉਹੀ ਸਵਾ ਲਈ।
ਚੱਲ ਕੋਈ ਨਾ, ਦੋ ਤਾਂ ਤੇਰੇ ਕੋਲੇ ਰਹਿਣਗੇ, ਮੇਰੇ ਕੋਲ ਤਾਂ ਇੱਕੋ ਹੀ ਆਊਗਾ।
ਭਾਵੇਂ ਤਿੰਨੇ ਹੀ ਲੈ ਲਾ।
ਨਾ ਨਾ, ਐ ਨਹੀਂ ਕਹਿੰਦੇ, ਪਿਆਰ ਦਾ ਤਾਂ ਕੁਸੁੰਨ ਬਹੁਤ ਹੁੰਦਾ ਰੀਤ।
ਸੁਣ ਮਾਰਦਾ ਫਿਰ।
ਨਾ ਨਾ, ਕੁਸੁੰਨ ਨਾ ਮਾਰੀ ਤੂੰ ਕਦੇ, ਸੱਚੀ ਮੇਰੀ ਬਾਂਹ ਤੋੜ ਕੇ ਰੱਖ ਦੇ। ਮੈਂ ਤੇਰੇ ਮਾਮੇ ਨਾਲ ਵਿਆਹ ਵੀ ਕਰਾਉਣਾ ਮੈਂ।
ਤੈਨੂੰ ਪਤਾ ਨਾਲੇ ਮੈਂ ਤੈਨੂੰ ਸਕੂਲ 'ਚ ਕਿੰਨਾ ਕੁੱਟਦੀ ਹੁੰਦੀ ਸੀ, ਸਾਰੀਆਂ ਕੁੜੀਆਂ ਨਾਲੋਂ ਹੱਥ ਭਾਰੀ ਹੁੰਦਾ ਸੀ ਮੇਰਾ ਮਰੇ ਜੀ ਦਾ, ਪਤਾ ਨਾ?
ਆ ਤੇ ਇੱਕ ਦਿਨ ਫਿਰ ਮੈਂ ਵੀ ਲਾਈਆਂ ਸੀ ਤੇਰੇ। ਹਾਂ, ਉਹਦੇ ਕਿਵੇਂ ਕਰਦੀ ਸੀ, ਹੱਥ ਜੇ ਬੰਨਦੀ ਸੀਗੀ। ਮੁੜ ਕੇ ਫਿਰ ਸਾਰਾ ਦਿਨ ਨਹੀਂ ਬੋਲੀਆਂ ਹੈਗਾ, ਸ਼ਾਮ ਨੂੰ ਛੁੱਟੀ ਦੇ ਟਾਈਮ ਆਉਂਦੇ ਆਉਂਦੇ ਬੋਲੀਆਂ ਸੀ।
ਕਿੰਨਾ ਖੇਡਦੇ ਹੁੰਦੇ ਸੀ ਨਾ ਸੰਨੀ ਆਪਾਂ।
ਹਾਂ, ਸਹੀ ਗੱਲ ਆ। ਲੈ ਇੱਥੇ ਰੱਖ ਦੇ ਇਹਨੂੰ।
ਹਾਂ ਕੋਈ ਗੱਲ ਨਹੀਂ, ਇੱਧਰ ਆ।
ਆਹ ਬੜੇ ਟੈਡੀ ਟੂਡੀ ਜੇ ਲਿਆ ਰੱਖੇ ਨੇ ਤੂੰ, ਹੈਂ?
ਸੋਹਣਾ ਲੱਗਿਆ ਬਸ ਲੈ ਲਿਆ।
ਘੈਂਟ ਲੱਗਦਾ।
ਕਹਿੰਦਾ
ਆਹ ਤੇਰੇ ਮਾਮੇ ਵਰਗਾ ਗਾ। ਯਾਰ ਸੱਚੀ ਕੀ ਕਰਾਂ ਮੈਂ, ਤੇਰਾ ਮਾਮਾ ਭੁੱਲੇ ਹੀ ਨਹੀਂ ਆਂਦਾ ਯਾਰ, ਇੱਥੇ ਮੇਰੇ ਤਾਂ ਉਰੇ ਵਸ ਗਿਆ ਸੀ, ਕੀ ਕਰਾਂ ਮੈਂ?
ਭੁੱਲ, ਤੈਨੂੰ ਤਾਂ ਹਰੇਕ ਚੀਜ਼ 'ਚ ਹੀ ਮਾਮਾ ਦਿਖਦਾ ਹੈ।
ਸੌਂ ਲੱਗੇ ਸੱਚੀ, ਮੇਰਾ ਧਿਆਨ ਹੀ ਉੱਧਰ ਰਹਿੰਦਾ ਗਾ, ਉਹ ਪਤਾ ਨਹੀਂ ਕਿਉਂ ਮੇਰੇ ਤੋਂ ਭੱਜਦਾ ਹੀ ਰਹਿੰਦਾ। ਪਹਿਲਾਂ ਰਸੋਈ 'ਚ ਵੜ ਗਿਆ, ਉੱਥੇ ਨਿੰਬੂ ਦੇਖਣ ਲੱਗ ਗਿਆ, ਕਹਿੰਦਾ ਮੈਂ ਤਾਂ ਨਿੰਬੂ ਭਾਲਦਾ।
ਹਮ।
ਮੇਰਾ ਵੀ ਜੀ ਜਾ ਕਰਿਆ ਉਹਨੂੰ ਬੁਲਾਉਣ ਨੂੰ, ਮੈਂ ਉੱਥੇ ਹੀ ਗੱਲੀ ਲਾ ਲਿਆ, ਮਸਾਂ ਖਹਿੜਾ ਛਡਾ ਕੇ ਗਿਆ ਮੇਰੇ ਨਾਲੋਂ ਉਹ। ਕਹਿੰਦਾ ਜਾਂ ਤਾਂ ਤੂੰ ਰਹੇਂਗੀ ਇੱਥੇ, ਜਾਂ ਜਾਂ ਮੈਂ ਰਹੂੰ। ਮੈਂ ਕਿਹਾ ਰਹੂੰਗੀ ਤਾਂ ਮੈਂ ਵੀ ਇੱਥੇ।
ਤੇ ਤੂੰ ਵੀ ਇੱਥੇ।
ਹਾਂ।
ਚੱਲ ਕੋਈ ਨਾ।
ਰੀਤ, ਇੱਕ ਸੱਚ ਦੱਸ, ਸੱਚੀ ਜੇ ਮੈਂ ਤੇਰੇ ਮਾਮੇ ਨਾਲ ਵਿਆਹ ਕਰਵਾ ਲਾਂ, ਤੈਨੂੰ ਕਿਵੇਂ ਲੱਗਦਾ?
ਹਾਂ ਤੈਨੂੰ ਕੀ ਲੱਗਦਾ ਵੀ ਮੈਂ ਤੈਨੂੰ ਮਜ਼ਾਕ ਕਰਦੀ ਹਾਂ? ਮੈਂ ਤੈਨੂੰ ਸੱਚ ਹੀ ਕਹਿੰਦੀ ਹਾਂ ਵੀ ਕਰਾ ਲਾ।
ਸੱਚੀ? ਹਾਏ ਬਸ ਪਰਮਾਤਮਾ ਮੇਰੀ ਸੁਣ ਲੈ, ਸੱਚੀ ਮੇਰਾ ਨਾ ਵਿਆਹ ਹੋ ਜੇ ਚੰਨੀ ਨਾਲ। ਮੈਨੂੰ ਚੰਨੀ ਸੱਚੀ ਬੜਾ ਪਸੰਦ ਲੱਗਦਾ, ਪਰ ਪਤਾ ਨਹੀਂ ਕਿਉਂ ਦੂਰ ਹੀ ਜਾਈ ਜਾਂਦਾ, ਔਖਾ ਹੀ ਮਿਲੂਗਾ ਇਹ ਤਾਂ।
ਹੂੰ, ਮੈਨੂੰ ਤਾਂ ਨੀਂਦ ਹੀ ਆਉਣ ਲੱਗ ਗਈ ਤੇਰੀਆਂ ਗੱਲਾਂ ਸੁਣ ਕੇ, ਬਾਸੀਆਂ ਆਉਣ ਲੱਗੀਆਂ ਮੈਨੂੰ। ਮੈਨੂੰ ਲੱਗਦਾ ਤੈਨੂੰ ਮਾਮਾ ਮਿਲੂਗਾ।
ਆਏ ਪਹਿਲੀ ਨਾ ਤੂੰ ਐਂ ਕਿਹਾ ਕਰ ਕਿ ਮੁਰਦਾ ਬੋਲੂ ਕੱਫਣ ਪਾੜੂ। ਬਸ ਰੀਤ, ਤੂੰ ਤਾਂ ਪਹਿਲਾਂ ਵੀ ਐਂ ਕਰਦੀ ਹੁੰਦੀ ਸੀ, ਮੂੰਹ ਚੋਂ ਜ਼ਬਾਨ ਨਾ ਬਸ ਤੇਰੇ ਇਹੋ ਜਿਹੀ ਨਿਕਲਦੀ ਹੈ ਗੱਲ। ਮੈਂ ਕੀ ਕਰਾਂ?
ਮੇਰੀ ਗੱਲ ਸੁਣ ਸੰਨੀ, ਤੈਨੂੰ ਪਤਾ ਨਾ ਉਹ ਤਾਂ ਵਿਚਾਰਾ ਪਹਿਲਾਂ ਹੀ ਮਾਮੇ ਦਾ ਤੰਗ ਕੀਤਾ ਹੋਇਆ। ਤੈਨੂੰ ਕੀ ਲੱਗਦਾ ਵੀ ਮਾਮਾ ਹੁਣ ਵਿਆਹ ਕਰਾਊਗਾ?
ਕਿਉਂ, ਹੁਣ ਕੀ ਕੀੜੇ ਪੈ ਗਏ ਉਹਦੇ ਵਿਆਹ ਕਰਾਉਣ ਨੂੰ? ਐਡਾ ਸੋਹਣਾ ਪਿਆ ਗਾ, ਅੱਜ ਦਾੜੀ ਬਣਾ ਕੇ ਆਇਆ ਸੀਗਾ, ਇੰਨਾ ਸੋਹਣਾ ਲੱਗਦਾ ਸੀਗਾ।
ਹੂੰ, ਅੱਜ ਤਾਂ ਮੈਂ ਮਾਮਾ ਸਵੇਰ ਦਾ ਦੇਖਿਆ ਹੀ ਨਹੀਂ।
ਤੇ ਹੋਰ ਮੁੱਛਾਂ ਜਿਹੀਆਂ ਐ ਕਰ ਰੱਖੀਆਂ ਨੇ ਇੱਥੋਂ, ਬਾਲਾ ਹੀ ਸੋਹਣਾ ਲੱਗਦਾ ਸੀ, ਦੇਖਿਆ ਨੀ ਤੂੰ?
ਮੈਂ ਨਹੀਂ ਦੇਖਿਆ।
ਅੱਜ ਤਾਂ ਸੱਚੀ ਮੇਰਾ ਦਿਲ ਮੋਹ ਲਿਆ ਉਹਨੇ।
ਸੋਨੀ, ਇੱਕ ਗੱਲ ਦੱਸਾਂ?
ਹਾਂ।
ਸੋਹਣੇ ਬੰਦੇ ਤੇ ਨਹੀਂ ਡੁੱਲੀਦਾ ਹੁੰਦਾ।
ਇਹ ਸੋਹਣਾ ਨਹੀਂ, ਮੈਨੂੰ ਉਹਦਾ ਦਿਲ ਸੋਹਣਾ ਲੱਗਦਾ। ਮੈਂ ਕੀ ਕਰਾਂ, ਉਹਦੀਆਂ ਗੱਲਾਂ, ਉਹਦੇ ਵਿਚਾਰ ਮੈਨੂੰ ਬਹੁਤ ਸੋਹਣੇ ਲੱਗਦੇ ਆ। ਮੈਂ ਕੀ ਕਰਾਂ, ਵਧੀਆ ਲੱਗਦੇ ਆ, ਸੋਹਣੇ ਨਹੀਂ।
ਤੈਨੂੰ ਹੁਣ ਮਾਮਾ ਵੀ ਵਧੀਆ ਲੱਗਦਾ, ਉਹਦਾ ਦਿਲ ਵੀ, ਉਹਦੀਆਂ ਗੱਲਾਂ ਵਿਚਾਰ ਵੀ। ਹੁਣ ਕੀ ਕਰੀਏ? ਜੇ ਇੱਕ ਅੱਧੀ ਚੀਜ਼ ਪਸੰਦ ਹੋਵੇ ਆਪਾਂ ਕੱਢ ਕੇ ਵੀ ਫੜਾ ਦਈਏ।
ਤੂੰ ਐਂ ਸੋਚ ਕੇ ਦੇਖ, ਦੇਖ ਮੇਰੀ ਗੱਲ ਸੁਣ, ਦੇਖ ਹਨਾ, ਪਿਆਰ ਕਹਿੰਦੇ ਪਤਾ ਨਹੀਂ ਕਿੱਥੇ ਜਾ ਕੇ ਹੋ ਜਾਂਦਾ। ਕਹਿੰਦੇ ਕੌਣ ਗੁਰੂ ਕੌਣ ਕਿਸੇ ਦੇ ਚੇਲੇ ਹੈ, ਦਿਲ ਮਿਲਿਆਂ ਦੇ ਮੇਲੇ ਹਨਾ। ਨਾਲੇ ਉਹਦੀ ਮੈਰਿਜ ਹੋਈ ਹੋਈ ਆ, ਮੇਰੀ ਤਾਂ ਹਜੇ ਮੈਰਿਜ ਹੋਈ ਨਹੀਂ, ਪਰ ਫਿਰ ਵੀ ਮੈਂ ਪਿਆਰ ਦੇਖ ਮੇਰਾ ਕਿੱਥੇ ਜਾ ਕੇ ਜੁੜਿਆ ਗਾ।
ਹਾਂ, ਇਹ ਤਾਂ ਹੈਗਾ। ਚੱਲ ਕੋਈ ਗੱਲ ਨਹੀਂ, ਮੈਂ ਤਾਂ ਆਪ ਕਹਿੰਦੀ ਹਾਂ ਵੀ ਵਾਹਿਗੁਰੂ ਜੇ ਸੱਚੀ ਤੁਸੀਂ ਇੱਕ ਦੂਜੇ ਦਾ ਕਰਦੇ ਤਾਂ ਇੱਕ ਦੂਜੇ ਨੂੰ ਮਿਲ ਜਾਓ।
ਤੇ ਨਾਲੇ ਪੜ੍ਹਦੀਆਂ ਵੀ ਇਕੱਠੀਆਂ ਸੀ ਆਪਾਂ, ਤੇ ਵਿਆਹ ਕਰਵਾ ਕੇ ਵੀ ਆਪਾਂ ਇਕੱਠੀਆਂ ਰਹੀਏ। ਮੇਰਾ ਦਿਲ ਇਹ ਕਰਦਾ, ਕੀ ਪਤਾ ਪਰਮਾਤਮਾ ਦੀ ਮਰਜ਼ੀ ਇਹੀ ਹੋਵੇ।
ਇਹ ਤਾਂ ਹੈ।
ਆਪਣਾ ਕਿੰਨਾ ਗੂੜਾ ਪਿਆਰ ਆ।
ਸਹੀ ਗੱਲ ਆ। ਇੱਕ ਗੱਲ ਹੋਰ ਵੀ ਆ, ਆ ਹੁਣੀ ਮੇਰੀ ਜਠਾਣੀ ਮੇਰੇ ਅੱਗੇ ਬੋਲ ਲੈਂਦੀ ਆ, ਤੂੰ ਤਾਂ ਨਹੀਂ ਸਾਹ ਕੱਢਣ ਦੇਣਾ?
ਫੇਰ ਤੂੰ ਫੇਰ ਦੇਖੀ, ਫਿਰ ਆਪਾਂ ਦੋ ਹੋ ਜਾਂਗੇ। ਕਹਿੰਦੇ ਉਹਦੇ ਨਾਲ ਦੋ ਨਹੀਂ ਗਿਆਰਾਂ ਹੋ ਜਾਂਗੇ, ਗਿਆਰਾਂ।
ਨਹੀਂ, ਆਪਾਂ ਨਹੀਂ ਲੜਦੇ ਕਿਸੇ ਨਾਲ, ਆਪਾਂ ਲੜ ਕੇ ਕੀ ਲੈਣਾ?
ਉਹ ਆਪ ਪੰਗੇ ਲੈਂਦੀ ਐ, ਮੈਥੋਂ ਝੱਲਿਆ ਤਾਂ ਨਹੀਂ ਜਾਂਦਾ ਜਦੋਂ ਤੈਨੂੰ ਕੁਝ ਕਹਿੰਦੀ ਹੁੰਦੀ ਐ, ਪਰ ਮੈਂ ਤਾਂ ਨਹੀਂ ਬੋਲਦੀ ਹੈਗੀ, ਕਿਉਂਕਿ ਮੈਂ ਤਾਂ ਚਾਰ ਕੁ ਦਿਨ ਆ ਉਰੇ ਵੀ ਮੈਂ ਹਨਾ ਮੇਰੀ ਵਜ੍ਹਾ ਕਰਕੇ ਨਾ ਕਲੇਸ਼ ਹੋਵੇ ਰੀਤ, ਮੈਂ ਤਾਂ ਕਰਕੇ ਨਹੀਂ ਕੁਝ ਕਹਿੰਦੀ ਹੈਗੀ ਉਹਨੂੰ। ਮੈਂ ਤਾਂ ਉਹਦੇ ਨਾਲ ਮਿੱਠੀ ਰਹਿੰਦੀ ਆ, ਉਹਦੀਆਂ ਵੀ ਸੁਣ ਲੈਂਦੀ ਹੁੰਦੀ ਆ, ਬਸ ਤੈਨੂੰ ਦੱਸ ਦਿੰਨੀ ਆ ਕੇ।
ਚੱਲ ਕੋਈ ਨਾ ਸੋਨੀ, ਕਿੰਨਾ ਟਾਈਮ ਹੋਰ ਬੋਲਣਗੇ? ਜਦੋਂ ਕੋਈ ਨੌਕਰੀ ਮਿਲ ਗਈ ਨਾ, ਸਾਰਿਆਂ ਨੇ ਆਪੇ ਚੁੱਪ ਹੋ ਜਾਣਾ।
ਹਾਂ ਰੀਤ, ਮੈਨੂੰ ਵੀ ਲੱਗਦਾ ਗਾ ਸੱਚੀ ਤੈਨੂੰ ਨੌਕਰੀ ਮਿਲ ਜੇ ਨਾ ਜੇ, ਬਾਹਲਾ ਹੀ ਵਧੀਆ ਹੋ ਜੇ। ਨਾਲੇ ਇਹਦੀ ਜ਼ਬਾਨ ਬੰਦ ਹੋ ਜੂਗੀ ਜਿਹੜੀ ਸਾਰਾ ਦਿਨ ਤਾਨੇ ਮਿਹਣੇ ਮਾਰਦੀ ਰਹਿੰਦੀ ਹੈ ਤੈਨੂੰ।
ਕੀ ਪਤਾ ਪਤਾ ਨਹੀਂ ਮੈਂ ਕੀ ਰੱਬ ਦੇ ਮਾਂ ਮਾਰੇ ਸੀਗੀ ਜਿਹੜਾ ਮੇਰੀ ਸੁਣੀ ਨਹੀਂ ਹੈਗੀ ਇਸ ਵਾਰ।
ਕੋਈ ਨਾ, ਤੂੰ ਟੈਨਸ਼ਨ ਨਾ ਲਿਆ ਕਰ, ਸਭ ਕੁਝ ਸਹੀ ਹੋ ਜਾਊਗਾ। ਕਹਿੰਦੇ ਸਮੇਂ-ਸਮੇਂ ਦੇ ਨਾਲ ਨਾ ਸਾਰਾ ਕੁਝ ਹੀ ਬਦਲ ਜਾਂਦਾ ਹੁੰਦਾ ਗਾ।
ਹੂੰ।
ਆਪਾਂ ਕਦੇ ਮੁੱਠੀ 'ਚ ਕਦੇ ਥੱਬੇ 'ਚ, ਠੀਕ ਹੈ? ਪਰਮਾਤਮਾ ਸਭ ਕੁਝ ਦੇਖਦਾ ਹੁੰਦਾ।
ਇਹ ਤਾਂ ਹੈ।
ਇਹ ਨਾ ਸੋਚਿਆ ਕਰ ਵੀ ਸਦਾ ਹੀ ਆਪਾਂ ਇਹੋ ਜਿਹੇ ਰਹਾਂਗੇ। ਕੋਈ ਪਤਾ ਨਹੀਂ ਹੁੰਦਾ ਕਦੋਂ ਆਪਾਂ ਨੀਚੇ ਤੋਂ, ਕਹਿੰਦੇ ਫਰਸ਼ਾਂ ਤੋਂ ਅਰਸ਼ਾਂ ਤੇ ਆ ਜਾਈਏ।
ਹਾਂ ਸੋਨੀ, ਇਹ ਤਾਂ ਹੈ।
ਤੇ ਨਾਲੇ ਸੱਚ ਮੈਂ ਨਾ, ਚੱਲ ਛੱਡ ਟੈਨਸ਼ਨਾਂ ਟੁਨਸ਼ਨਾਂ ਤੋਂ ਤੂੰ, ਮੈਂ ਨਾ ਜੀਜੂ ਤੋਂ ਮੋਮੋਜ਼ ਮੰਗਵਾਏ ਨੇ।
ਹਾਂ।
ਤੂੰ ਗੁੱਸਾ ਤਾਂ ਨਹੀਂ ਕਰਦੀ?
ਅੱਛਾ। ਲੈ, ਇਹ 'ਚ ਗੁੱਸੇ ਵਾਲੀ ਕੀ ਗੱਲ ਆ?
ਕਿਤੇ ਐਂ ਕਹਦੇ ਆਪਦੇ ਜੀਜੇ ਤੋਂ ਉਹਦੀ ਮੰਗਵਾ ਲੈਂਦੀ ਹੈ ਚੀਜ਼। ਮੈਂ ਤਾਂ ਚਾਰ ਕੁ ਦਿਨ ਆ ਸੱਚੀ, ਤੈਨੂੰ ਪਤਾ ਅਮ, ਇੰਨਾ ਪਿਆਰਾ ਮੇਰਾ ਜੀਜਾ ਗਾ ਹੈ, ਤੇ ਫਿਰ ਮੇਰਾ ਜੀ ਜਾ ਕਰਿਆ ਉਹਨੂੰ ਕਿ
ਤੇਰਾ ਜੋ ਦਿਲ ਕਰਦਾ ਹੁੰਦਾ ਉਹ ਮੰਗਵਾ ਕੇ ਖਾਇਆ ਕਰ।
ਐਂ ਤਾਂ ਮੈਨੂੰ ਪਤਾ ਹੈਗਾ ਰੀਤ ਵੀ ਤੂੰ ਦਿਲ ਦੀ ਬਹੁਤ ਸਾਫ਼ ਆਂਗੀ, ਤੂੰ ਕਦੇ ਵੀ ਕੋਈ ਡਾਊਟ ਨਹੀਂ ਕੀਤਾਗਾ ਮੇਰੇ ਤੇ।
ਲੈ, ਮੈਂ ਕਿਉਂ ਡਾਊਟ ਕਰੂੰਗੀ? ਜੇ ਉਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੁੰਦੇ ਫਿਰ ਵਿਆਹ ਕਿਉਂ ਕਰਵਾਉਂਦੇ? ਹਮ।
ਹਾਂ ਰੀਤ, ਸਹੀ ਗੱਲ ਆ। ਬਾਕੀ ਨਾਲੇ ਤੈਨੂੰ ਪਤਾ ਹੀ ਆ ਹਨਾ, ਮੈਂ ਵੀ ਬਹੁਤ ਸਮਝਦੀ ਆ ਤੁਹਾਨੂੰ। ਮੇਰਾ ਤਾਂ ਬਾਕੀ ਦਿਲ ਤੇਰੇ ਮਾਮੇ ਤੇ ਆ ਹੋਇਆ, ਮੈਂ ਹੋਰ ਕਿਸੇ ਤੋਂ ਕੀ ਲੈਣਾ। ਹੂੰ।
ਇਹ ਵੀ ਗੱਲ ਹੈਗੀ ਆ। ਤੇ ਦੂਜੀ ਗੱਲ ਮੈਂ ਵੀ ਸੱਚੀ ਜਾਵਾਂ ਨਾ, ਮੈਨੂੰ ਕੀ ਪੁੱਛਣਾ ਹੈ ਵੀ ਕੀ ਖਾਣਾ, ਆਈਸਕ੍ਰੀਮ ਲਿਆ ਦਾਂ? ਤੂੰ ਚੀਜ਼ ਮੰਗਵਾਈ ਹੈ ਤਾਂ ਹੀ ਯਾਦ ਆ ਗਈ ਉਹਨਾਂ ਦੇ ਵੀ ਰੀਤ ਨੂੰ ਵੀ ਕੁਛ ਲਿਆ ਦਾਂ।
ਹਾਂ, ਨਹੀਂ ਨਹੀਂ, ਉਹ ਤਾਂ ਪਹਿਲਾਂ ਹੀ ਪੁੱਛ ਕੇ ਗਏ ਹੋਣਗੇ ਤੁਹਾਨੂੰ, ਉਹ ਤਾਂ ਜਾਈ ਜਾਂਦੇ ਸੀ, ਮੈਂ ਉਧਰੋਂ ਰਸੋਈ ਚੋਂ ਨਿਕਲੀ ਸੀ ਬਾਹਰ, ਮੈਨੂੰ ਪਤਾ ਲੱਗ ਗਿਆ। ਮੈਂ ਹੀ ਕਹਿਤਾ, ਮੈਂ ਕਿਹਾ ਜੀਜੂ ਮੈਨੂੰ ਮੋਮੋਜ਼ ਲਿਆ ਕੇ ਦੇ ਦਿਓ।
ਚੱਲ ਐਂ ਦੱਸ, ਰੋਟੀ ਖਾ ਲਈ ਹੁਣ ਤੂੰ?
ਕਹਿੰਦਾ ਕੋਈ ਨਾ। ਆ ਹਾਂ, ਬਸ ਰੋਟੀ ਤਾਂ ਮੈਂ ਖਾ ਲਈ, ਚੱਲ ਮੈਂ ਕੋਈ ਹੋਰ ਕੰਮ ਦੇਖਦੀ ਹਾਂ। ਚੰਗਾ।
ਤੂੰ ਆਰਾਮ ਕਰ ਲੈ, ਇੱਥੇ ਕੰਮ ਕਰਨ ਨਹੀਂ ਆਈ, ਪੜ੍ਹ ਲਿਆ ਕਰ।
ਫਿਰ ਕੀ ਹੁੰਦਾ, ਆਪਦਾ ਹੀ ਘਰ ਆ, ਫਿਰ ਕੀ ਹੋ ਗਿਆ?
ਮੈਂ ਕਦੋਂ ਕਹਿੰਦੀ ਵੀ ਬਗਾਨਾ ਘਰ ਆ, ਘਰ ਤਾਂ ਤੇਰਾ ਆਪਦਾ ਹੀ ਆ, ਕੰਮ ਮੈਂ ਆਪੇ ਕਰ ਲੂੰਗੀ, ਠੀਕ ਆ?
ਠੀਕ ਹੈ, ਚੱਲ ਕੋਈ ਨਾ, ਜੇ ਕੋਈ ਹੋਇਆ ਕੰਮ ਤਾਂ ਮੈਨੂੰ ਦੱਸ ਦੀ, ਮੈਂ ਤੇਰੇ ਨਾਲ ਹੈਲਪ ਕਰਵਾ ਦੂੰ।
ਕੋਈ ਨਾ।
ਇਹੋ ਜਿਹੀਆਂ ਫਰੈਂਡਾਂ ਹੋਣ ਹਨਾ, ਕਿੰਨਾ ਵਧੀਆ ਲੱਗਦਾ। ਕਿੰਨੇ ਦਿਨ ਹੋ ਗਏ ਮੈਨੂੰ ਇਹਦੇ ਘਰੇ ਰਹਿੰਦੀ ਨੂੰ, ਜਮਾ ਨਹੀਂ ਕਦੇ ਵੀ ਨਾ ਇਹਨੇ ਮੱਥੇ ਵੱਟ ਪਾਇਆ। ਜਿਵੇਂ ਪਹਿਲਾਂ ਪਿਆਰ ਕਰਦੀ ਸੀ ਮੈਨੂੰ, ਉਵੇਂ ਹੁਣ ਕਰਦੀ ਹੈ ਇਹ।